ਸਾਰਿਆਂ ਨੇ ਆਪਣੇ ਪਿੰਡ ਦੇ ਲੋਕਾਂ ਨੇ ਸ਼ੈਲਰਾਂ ਵਾਲਿਆਂ ਨੂੰ ਸਿੱਧੀ ਵੇਚੀ ਆ, ਜਿਨ੍ਹਾਂ ਦੇ ਹਜੇ ਤੱਕ ਪੈਸੇ ਨਹੀਂ ਆਏ। ਉਹ ਪੈਸੇ ਨਹੀਂ ਆਏ, ਸਾਨੂੰ ਤਾਂ ਰੋਜ਼ ਵਰਤਦੇ ਨੇ ਉਹ ਬੰਦੇ, ਮੈਨੂੰ ਕਹਿਣ ਤੋਂ ਝਿਜਕ ਨਹੀਂ। ਤੇ ਦੂਜੀ ਗੱਲ, ਅੱਜ ਆ ਮੀਟਿੰਗ 'ਚ ਨਹੀਂ ਇੱਥੇ ਪਹੁੰਚੋ, ਭਲਾਂ ਦੀ ਜਾ ਕੇ ਜਿਉ- ਜਿਉਂਦੇ ਜਾਣਗੇ ਜਾਂ ਕਿਤੇ ਲੜਨਗੇ ਉਹ ਜਾ ਕੇ। ਆ ਪਰਸੋਂ ਜਾ ਕੇ ਆਏ, ਸਾਡੇ ਕੋਲ ਮੋਬਾਈਲ ਦੇ ਵਿੱਚ ਹੈ, ਪਰਸੋਂ ਜਾ ਕੇ ਸਾਨੂੰ ਲੜਾ ਕੇ ਆਏ ਨੇ ਉਹ ਸ਼ੈਲਰ ਵਾਲੇ ਨਾਲ। ਜਾਣੀ ਦੀ ਪੱਖੋਂ ਦਾ ਸ਼ੈਲਰ ਵਾਲਾ ਸਤਪਾਲ ਆ ਉਹਦਾ ਨਾਂ, ਚੱਕੀ ਆ ਉਹਦੀ ਅੱਡੇ ਦੇ ਉੱਤੇ। ਤੇ ਗੁਰ- ਅਹ ਗੁਰਮੇਲ ਔਲਖ ਦੇ ਮੁੰਡਾ ਜਿਹੜਾ ਗੁਰਤੇਜ ਆ, ਉਹਦਾ ਚਾਰ ਪੰਜ ਲੱਖ ਰੁਪਈਆ ਦਵਾਇਆ ਭਰਾਵੋ ਲੜ ਲੜ ਕੇ। ਬਲਤੇਜ ਦਾ ਚਾਲੀ ਹਜ਼ਾਰ ਰਹਿੰਦਾ। ਉਹ ਰਾਤ ਨੂੰ ਮੈਨੂੰ ਫਿਰ ਫੋਨ ਲਾਉਂਦਾ ਹੈ। ਮੈਂ ਉਹਨੂੰ ਆਖਿਆ, ਯਾਰ ਤੂੰ ਦਾਰੂ ਪੀ ਕੇ ਲਾਉਂਦਾ? ਕਹਿੰਦਾ, ਨਹੀਂ, ਦਾਰੂ ਤਾਂ ਮੈਂ ਪੀਂਦਾ ਨਹੀਂ। ਮੈਂ ਕਿਹਾ, ਫਿਰ ਰਾਤ ਨੂੰ ਕਿਉਂ ਲਾਉਣਾ? ਤੇਰੀ ਖਾਤਰ ਅਸੀਂ ਰੋਜ਼ ਲੜਦੇ ਹਾਂ ਤੇ ਤੂੰ ਕਦੇ ਅੱਜ ਤਾਈਂ ਮੀਟਿੰਗ 'ਚ ਨਹੀਂ ਆਇਆ। ਜਾਣੀ ਸਾਨੂੰ ਗੁੱਸਾ ਇਸ ਗੱਲ ਦਾ ਆਉਂਦਾ ਹੈ। ਅਕਵਾਲ ਹੈ ਇਧਰੋਂ ਆਪਣੇ ਅਹ, ਮੰਡੇਰਾ ਚੋਂ, ਖੁੱਡੀ ਪੱਤੀ ਚੋਂ, ਉਹਦਾ ਇੱਕ ਲੱਖ ਸਤਾਰਾਂ ਹਜ਼ਾਰ ਅੜਿਆ ਪਿਆ, ਜਾਣੀ ਦੀ ਪੰਦਰਾਂ ਤਰੀਕ ਦਾ ਕਰਾਰ ਕਰਿਆ। ਭਰਾਵੋ, ਜਦੋਂ ਹੁਣ ਨਹੀਂ ਸ਼ੈਲਰ ਵਾਲੇ ਪੈਸੇ ਦਿੰਦੇ, ਸੈਲੋ ਵਾਲਿਆਂ ਤੋਂ ਭੁੱਲ ਜਾਓ ਵੀ ਅਸੀਂ ਸੈਲੋ ਵਾਲੇ ਤੋਂ ਲੈ ਲਾਂਗੇ। ਤੇ ਇਹੋ ਜਿਹੀਆਂ ਸਥਿਤੀਆਂ ਬਣੀਆਂ ਪਈਆਂ ਨੇ, ਪਰ ਅਸੀਂ ਕੰਨ ਪਰਨੇ ਸੁੱਤੇ ਪਏ ਆ। ਤੇ ਹੁਣ ਚਮਕੌਰ ਸਿੰਘ ਜ਼ਿਲ੍ਹਾ ਪ੍ਰਧਾਨ ਆਪਣੇ ਉਗਰਾਹਾਂ ਜਥੇਬੰਦੀ ਦੇ, ਆਓ ਜੀ ਚਮਕੌਰ ਸਿੰਘ।